ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਇੱਕ ਨਵਾਂ ਵਾਹਣ ਲੈ ਕੇ ਆਇਆ ਤੁਹਾਡੇ ਕੋਲੇ। ਮੌੜ ਮਾਨਸਾ ਰੋਡ ਦੇ ਉੱਪਰ ਵਾਹਣ ਆ ਜੀ। 1 ਕਿੱਲੇ ਦਾ ਫਰੰਟ ਲੱਗਦਾ ਹੈਗਾ ਤੇ 2 ਕਿੱਲੇ ਪਿੱਛੇ ਨੂੰ ਚਲੇ ਗਏ। ਬਹੁਤ ਸੋਹਣਾ ਵਾਹਣ ਆ, ਬਹੁਤ ਹੀ ਵਧੀਆ ਏਰੀਏ ਦੇ ਵਿੱਚ ਵਾਹਣ ਆ ਜੀ। 2 ਕਿੱਲੇ ਵਾਹਣ ਦੇ ਨੇ, 1 ਕਿੱਲੇ ਦਾ ਸੜਕ ਦਾ ਫਰੰਟ ਲੱਗ ਗਿਆ ਤੇ ਕੱਸੀਆ ਪਾਣੀ ਪੈਂਦਾ ਹੈਗਾ, ਸਾਂਝਾ ਖਾਤਾ ਹੈਗਾ ਜੀ ਇਹਦਾ। ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਜੀ, ਹੌਸਲਾ ਜਿਹਾ ਮਿਲ ਜਾਂਦਾ ਵੀ ਹਾਂ ਜੀ ਵੀਡੀਓ ਬਣਾਈਏ, ਹੋਰ ਬਣਾਈਏ। ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਜੀ। ਬਹੁਤ ਸੋਹਣਾ ਵਾਹਣ ਆ, ਬਹੁਤ ਸੋਹਣੀ ਫਸਲ ਖੜ੍ਹੀ ਹੈ ਵਿੱਚ। ਰੋਡ ਦੇ ਉੱਪਰ ਲਗਭਗ ਜਿੰਨੀਆਂ ਮੈਂ ਵੀਡੀਓ ਪਾਉਣਾ, ਸਾਰੀਆਂ ਮੇਨ ਰੋਡ ਦੇ ਉੱਪਰ ਜਾਂ ਲਿੰਕ ਰੋਡ ਦੇ ਉੱਪਰ ਹੀ ਵਾਹਣ ਹੁੰਦੇ ਨੇਗੇ। ਬਹੁਤ ਘੱਟ ਵਾਹਣ ਜਿਹੜੇ ਰਾਹ 'ਤੇ ਵਾਗੇ ਜਾਂ ਹੋਰ, ਬਹੁਤ ਘੱਟ ਵੀਡੀਓ ਪਾਉਣਾ ਮੈਂ। ਲਗਭਗ ਸਾਰੇ ਸੋਹਣੀਆਂ ਲੋਕੇਸ਼ਨਾਂ ਵਾਲੇ, ਕਮਰਸ਼ੀਅਲ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ, ਉਹ ਵਾਹਣਾਂ ਦੀ ਵੀਡੀਓ ਵੀ ਪਾਉਣਾ ਮੈਂ। ਵਾਹਣ ਬਹੁਤ ਸੋਹਣਾ ਵਾਹਣ ਹੈਗਾ, ਬਹੁਤ ਸੋਹਣੀ ਲੋਕੇਸ਼ਨ ਆ। ਉਹ ਸਾਹਮਣੇ ਦੇਖੋ ਜੀ, ਮੌੜ ਮਾਨਸਾ ਰੋਡ ਆ ਜੀ ਇਹ, ਮੇਨ ਰੋਡ ਜਿਹਨੂੰ ਮਾਨਸਾ ਵਾਲਾ ਤੇ ਬਠਿੰਡਾ ਰੋਡ ਕਹਿ ਦਿੰਦੇ ਆ, ਮੇਨ ਰੋਡ ਆ ਗਿਆ। ਤੇ ਇਹ ਕਿੱਲਾ ਮੂਹਰੇ ਆ ਗਿਆ ਜੀ, ਕਿੱਲੇ ਪਿੱਛੇ ਆ ਗਿਆ। 2 ਕਿੱਲਿਆਂ ਦਾ ਫਰੰਟ ਆ ਗਿਆ, 1 ਕਿੱਲੇ ਦਾ ਫਰੰਟ ਆ ਗਿਆ ਤੇ ਨਾਲ ਰਸਤਾ ਆ ਗਿਆ। ਮੈਂ ਸੌਰੀ, ਮੈਂ ਦੱਸਣਾ ਭੁੱਲ ਗਿਆ, ਨਾਲ ਰਸਤਾ ਵੀ ਹੈਗਾ। ਤੇ ਆਹ ਸਾਹਮਣੇ ਸੜਕ ਤੋਂ ਆਹ ਰਸਤਾ ਵੀ ਆਉਂਦਾ, ਇੱਧਰੋਂ ਰਸਤਾ ਵੀ ਨਾਲ ਲੱਗਦਾ ਤੇ ਪਲੱਸ ਇਹ ਸੜਕ 'ਤੇ ਵੀ ਲੱਗਦਾ ਹੈਗਾ। ਜਿਵੇਂ ਵੀਡੀਓ ਕਿਵੇਂ ਲੱਗੀ, ਵਿੱਚ ਕੀ ਹੋਰ ਮੈਂ ਕੀ ਦੱਸਿਆ ਕਰਾਂ ਵਾਹਣ ਬਾਰੇ ਕੋਈ ਜਾਣਕਾਰੀ, ਪਲੀਜ਼ ਮੈਨੂੰ ਨਾ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਵੀ ਇਹਦੇ ਵਿੱਚ ਆਹ ਵੀ ਸੁਧਾਰ ਕਰੋ ਜਾਂ ਕੋਈ ਗੱਲਬਾਤ ਹੁੰਦੀ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਫਿਰ ਮੈਂ ਉਸ ਹਿਸਾਬ ਦੇ ਨਾਲ ਵੀਡੀਓ ਬਣਾ ਕੇ ਤੁਹਾਨੂੰ ਪਾਇਆ ਕਰੂੰਗਾ। ਬਾਕੀ ਤਾਂ ਮੈਂ ਏਰੀਆ, ਵਾਹਣ ਸਾਰਾ ਕੁਝ ਮੈਂ ਲਗਭਗ ਦੱਸ ਹੀ ਦਿੰਦਾ ਹੁੰਦਾ। ਜੇ ਫਿਰ ਵੀ ਕੋਈ ਗੱਲਬਾਤ ਹੁੰਦੀ ਹੈਗੀ ਜੋ ਮੈਥੋਂ ਨਹੀਂ ਦੱਸੀ ਜਾਂਦੀ ਜਾਂ ਤੁਸੀਂ ਪੁੱਛਣੀ ਹੁੰਦੀ ਆ, ਤਾਂ ਪਲੀਜ਼ ਤੁਸੀਂ ਮੈਨੂੰ ਨਾ ਕਮੈਂਟਾਂ ਦੇ ਵਿੱਚ ਉਹ ਦੇ ਸੁਝਾਅ ਦਿਓ ਵੀ ਮੈਂ ਵੀਡੀਓ ਕਿਵੇਂ ਬਣਾਇਆ ਕਰਾਂ ਤੇ ਕਿਸ ਤਰ੍ਹਾਂ ਦੀ ਪਾਇਆ ਕਰਾਂ। ਵੀਡੀਓ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਜੀ, ਹੌਸਲਾ ਜਿਹਾ ਮਿਲ ਜਾਂਦਾ ਜਦੋਂ ਵੀਡੀਓ ਨੂੰ ਕੋਈ ਲਾਈਕ ਕਰਦਾ ਹੈਗਾ, ਮਨ ਖੁਸ਼ ਹੋ ਜਾਂਦਾ ਵੀ ਹਾਂ ਵੀ ਵੀਡੀਓ ਪਾਈ ਆਪਾਂ ਤੇ ਕਿਸੇ ਵੀਰ ਭਾਈ ਨੇ ਲਾਈਕ ਕੀਤੀ ਆ, ਸ਼ੇਅਰ ਕੀਤੀ ਆ। ਚਲੋ ਹੁੰਦਾ ਐ ਹੈਗਾ ਜੀ, ਜਦੋਂ ਲਾਈਕ ਸ਼ੇਅਰ ਕਰਦੇ ਹੌਸਲਾ ਜਿਹਾ।